ਸਰਦਾਰ ਡਾਕਟਰ manmohan singh ਦੇਸ਼ ਦੇ ਸਾਬਕਾ ਪ੍ਰਧਾਨ ਮੰਤਰੀ, ਦਸ ਸਾਲ ਪ੍ਰਧਾਨ ਮੰਤਰੀ ਰਹੇ, ਲੇਕਿਨ ਪਰਿਵਾਰ ਪਰਿਵਾਰਕ ਤੌਰ ਤੇ ਡਾਕਟਰ manmohan singh ਆਪਣੇ ਪਰਿਵਾਰ ਨਾਲ ਕਿਵੇਂ ਵਿਚਰਦੇ ਸੀਗੇ? ਕਿਉਂਕਿ ਬੜੀ ਸਾਦਗੀ ਦੀ ਉਹਨਾਂ ਦੀ ਜ਼ਿੰਦਗੀ ਦੀ ਗੱਲ ਹੁੰਦੀ ਹੈ, ਪਰਿਵਾਰ ਦਾ ਜ਼ਿਕਰ ਹੁੰਦਾ ਹੈ, ਪਰਿਵਾਰ ਦੇ ਵਿੱਚ ਪਰਿਵਾਰਕ ਮੈਂਬਰਾਂ ਦੇ ਨਾਲ ਬੜੇ ਪਿਆਰ ਨਾਲ, ਸਹਿਣਸ਼ੀਲਤਾ ਨਾਲ, ਚਾਹੇ ਪ੍ਰਧਾਨ ਮੰਤਰੀ ਹੋਣ ਉਸ ਵੇਲੇ ਵੀ ਮਿਲਦੇ ਸੀ। ਪਰਿਵਾਰਕ ਮੈਂਬਰ ਮੇਰੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਡਾਕਟਰ ਸਾਹਿਬ, ਤੁਹਾਡੇ ਕੀ ਲੱਗਦੇ ਸੀ?
ਮੇਰੇ ਦਾਦਾ ਜੀ ਦੇ ਫਰਸਟ ਕਜ਼ਨ ਨੇ, ਬ੍ਰਦਰ ਨੇ, ਤੇ ਉਹ ਇਕੱਠੇ ਉਹਨਾਂ ਦਾ ਜਨਮ ਜਿਹੜਾ ਹੈ ਉਹ ਚਕਵਾਲ, ਉਹ ਪਾਕਿਸਤਾਨ ਚ ਹੋਇਆ, ਤੇ ਮੇਰੇ ਦਾਦਾ ਜੀ ਵੀ ਜਿਹੜੇ ਨੇ ਉੱਥੇ ਉਹਨਾਂ ਦਾ ਵੀ ਬਹੁਤ ਉੱਥੋਂ ਦਾ ਹੀ ਹੈ, ਤਾਂ ਉੱਥੋਂ ਸੀ ਨਾਲ ਹੀ ਉਹਨਾਂ ਦੇ ਫਰਸਟ ਕਜ਼ਨ।
ਕਿਸ ਜਦੋਂ ਤੁਸੀਂ ਮਿਲਦੇ ਸੀ, ਪ੍ਰਧਾਨ ਮੰਤਰੀ ਰਹਿੰਦੇ ਹੋਏ ਵੀ ਜਦੋਂ ਤੁਸੀਂ ਮਿਲਦੇ ਸੀ, ਕਿਸ ਤਰੀਕੇ ਨਾਲ ਤੁਹਾਡੇ ਨਾਲ ਗੱਲਬਾਤ ਕਰਦੇ ਸੀ?
ਹੂੰ
ਲੱਗਦਾ ਸੀ ਕਿ ਪ੍ਰਧਾਨ ਮੰਤਰੀ ਨਾਲ ਗੱਲ ਕਰ ਰਹੇ ਹੋ ਜਾਂ ਲੱਗਦਾ ਸੀ ਕਿ ਨਹੀਂ, ਪਰਿਵਾਰਕ ਮੈਂਬਰ ਨੇ?
ਉਹ ਪਰਿਵਾਰਿਕ ਮੈਂਬਰ ਵਾਲੀ ਫੀਲਿੰਗ ਹੀ ਹਮੇਸ਼ਾ ਉਹਨਾਂ ਨੇ ਦਿੱਤੀ ਹੈ। ਮੇਰਾ ਖਿਆਲ ਹੈ ਪੂਰੇ ਦੇਸ਼ ਦੇ ਵਿੱਚ ਉਹਨਾਂ ਨੇ ਕਦੇ ਕਿਸੇ ਨੂੰ ਇਹ ਮਹਿਸੂਸ ਹੋਣ ਨਹੀਂ ਦਿੱਤਾ ਕਿ ਕੋਈ ਪੋਲੀਟੀਕਲ ਉਹਨਾਂ ਦੀ ਕੋਈ ਉਹ ਵੇ। He has been very humble always, ਬੜੇ ਉਹ ਉਹ ਡਾਊਨ ਟੂ ਅਰਥ ਰਹੇ ਨੇ, ਤੇ ਐਜੂਕੇਸ਼ਨ ਦੇ ਉੱਤੇ ਉਹਨਾਂ ਨੇ ਹਮੇਸ਼ਾ ਸਾਨੂੰ ਬੜਾ ਇੰਸਪਾਇਰ ਕੀਤਾ ਹੈ ਤੇ ਸਾਨੂੰ ਇਹ ਮੋਟੀਵੇਟ ਕੀਤਾ ਹੈ ਕਿ ਅੱਗੇ ਜਾ ਕੇ ਪੜ੍ਹਾਈਆਂ ਨੂੰ ਅਸੀਂ ਹੋਰ ਸੀਰੀਅਸਲੀ ਲਈਏ।
ਬਹੁਤ ਸਾਰੀਆਂ ਯਾਦਾਂ ਤੁਸੀਂ ਸਮੇਟ ਕੇ ਬੈਠੇ ਹੋਵੋਗੇ, ਕਿਹੜੀ ਚੀਜ਼ ਤੁਹਾਨੂੰ ਯਾਦ ਰਹਿੰਦੀ?
ਹਾਂਜੀ
ਕਿਉਂਕਿ ਜਦੋਂ ਘਰ ਦੇ ਬਜ਼ੁਰਗ ਹੁੰਦੇ, ਬੱਚਿਆਂ ਨੂੰ ਅਮੂਮਨ ਕੋਈ ਨਾ ਕੋਈ ਸਿੱਖ ਦਿੰਦੇ ਨੇ, ਤੁਹਾਨੂੰ ਕੀ ਲੱਗਦਾ ਕਿ ਇਹ ਚੀਜ਼ ਤੁਹਾਨੂੰ ਯਾਦ ਰਹਿੰਦੀ ਜਾਂ ਤੁਹਾਨੂੰ ਯਾਦ ਰਹਿੰਦੀ?
ਹਾਂਜੀ,
ਅ, ਮੇਰੇ ਖਿਆਲ ਨਾਲ ਉਹਨਾਂ ਨੇ ਸਾਰੇ ਬੱਚਿਆਂ ਨੂੰ ਆਪਣੇ ਘਰ ਵਿੱਚ ਇੱਕ ਤਰੀਕੇ ਦਾ ਇਨਸਪੀਰੇਸ਼ਨ ਹੀ ਦਿੱਤੀ ਹੈ ਤੇ ਮੋਟੀਵੇਸ਼ਨ ਹੀ ਦਿੱਤੀ ਹੈ। ਸਪੈਸ਼ਲੀ ਮੇਰੇ ਬੇਟੇ ਨੂੰ ਉਹਨਾਂ ਨੇ ਹਮੇਸ਼ਾ ਬਹੁਤ ਜ਼ਿਆਦਾ ਆਪਣਾ ਮੰਨਿਆ ਤੇ ਅ, ਹਮੇਸ਼ਾ ਪੜ੍ਹਾਈ ਤੇ ਲਿਟਰੇਸੀ ਵਾਲੇ ਅ, ਪਾਸੇ ਹਮੇਸ਼ਾ ਪੁਸ਼ ਕੀਤਾ।
ਤੁਹਾਡੇ ਤੁਹਾਡੇ ਕੀ ਲੱਗਦੇ ਸੀਗੇ?
ਅ, ਮੇਰੇ ਫਾਦਰ ਇਨ ਲਾਅ ਦੇ ਵੱਡੇ ਬ੍ਰਦਰ ਮੇਰੇ।
ਤੇ ਤੁਸੀਂ ਆਂਦੇ ਸੀ ਇੱਥੇ ਦਿੱਲੀ ਉਹਨਾਂ ਨੂੰ ਮਿਲਣ ਜਾਂ ਕਿ?
ਹਾਂਜੀ, ਅਸੀਂ ਕਾਫੀ ਆਂਦੇ ਸੀ ਅ, ਉਹਨਾਂ ਦੇ ਘਰ, ਮਤਲਬ ਆਨਾ ਜਾਣਾ ਤਾਂ ਰਹਿੰਦਾ ਹੀ ਸੀ ਕਾਫੀ, ਤੇ ਹਮੇਸ਼ਾ ਜਦੋਂ ਆਣਾ ਤੇ ਹਮੇਸ਼ਾ ਪਿਆਰ ਵਾਲੀਆਂ ਗੱਲਾਂ, ਹਮੇਸ਼ਾ ਇਹ ਨਹੀਂ ਕਿ ਸਿਰਫ ਪੋਲਿਟਿਕਸ, ਉਹ ਚਾਹੇ ਉਹ ਤਾਇਆ ਜੀ ਸਨ ਜਾਂ ਉਹ ਤਾਈ ਜੀ ਸਨ, ਤੇ ਹਮੇਸ਼ਾ ਉਹਨਾਂ ਨੇ ਨਾ ਫੈਮਿਲੀ ਦੇ ਤੌਰ ਤੇ ਆਪਣਾ ਰਿਸ਼ਤਾ ਹਮੇਸ਼ਾ ਰੱਖਿਆ ਹੈ। ਫੋਨਾਂ ਤੇ ਵੀ ਗੱਲ ਕਰਨੀਆਂ ਉਹਨਾਂ ਦੇ ਨਾਲ, ਹਮੇਸ਼ਾ ਇੱਕ ਪਰਸਨਲ ਬਹੁਤ ਅੱਛਾ ਰਿਸ਼ਤਾ।
ਹਾਲਾਂਕਿ ਪਬਲਿਕ ਜਦੋਂ ਅਸੀਂ ਦੇਖੀਦਾ ਬਹੁਤ ਘੱਟ ਬੋਲਦੇ, ਬਹੁਤ ਘੱਟ ਗੱਲਬਾਤ ਕਰਦੇ,
ਉਹ ਘੱਟ, ਹਾਂ, ਬਟ ਤਾਈ ਉਹ ਘੱਟ ਹੀ ਬੋਲਦੇ।
ਘਰ ਵਿੱਚ ਵੀ ਘੱਟ ਹੀ ਬੋਲਣ, ਹਾਂ,
ਹੀ
ਘਰ ਵੀ ਘੱਟ ਬੋਲਦੇ,
ਪਰ ਜੋ ਬੋਲਦੇ ਨੇ ਉਹ ਉਸਦਾ ਜਿਹੜਾ ਇਫੈਕਟ ਹੈ ਉਹ ਰਹਿੰਦਾ ਹੈ ਹਮੇਸ਼ਾ।
ਹੈਡ ਹੀ ਹੈਡ
ਘਰ ਵੀ ਘੱਟ ਬੋਲਦੇ ਸੀ ਜਾਂ ਜ਼ਿਆਦਾ?
ਹਾਂਜੀ, ਘੱਟ ਘੱਟ ਬੋਲਦੇ ਸੀ, ਬਟ ਜੋ ਕੁਝ ਵੀ ਬੋਲਦੇ ਸੀ ਬੜਾ ਸੋਚ ਸਮਝ ਕੇ, ਬੜੇ ਵੈਲਿਊ ਵਾਲੇ ਵਰਡਸ ਹੁੰਦੇ ਸੀ।
ਹਾਂ, ਘੱਟ ਹੀ ਬੋਲਦੇ ਨੇ, ਬੜਾ ਸੋਚ ਸਮਝ ਕੇ ਬੋਲਦੇ ਹੈ।
ਮਤਲਬ ਜੋ ਬੋਲਣਾ ਉਸੇ 'ਚ ਕੁਛ ਨਾ ਕੁਛ ਸਿੱਖ ਹੀ ਮਿਲਦੀ ਸੀ ਉਹਨਾਂ ਦੇ ਹਰ ਲਫ਼ਜ਼ 'ਚ।
ਤੁਹਾਡੇ ਤੁਹਾਡੇ ਕੀ ਲੱਗਦੇ ਸੀ? ਅ, ਹਿੰਦੀ ਮੇਂ ਕੰਫਰਟੇਬਲ ਹੈ ਜਾਂ ਪੰਜਾਬੀ ਮੇਂ?
ਪੰਜਾਬੀ।
ਕੀ ਤੁਹਾਡੇ ਕੀ ਲੱਗਦੇ ਸੀਗੇ?
ਉਹ ਮੇਰੇ ਅ, ਦਾਦਾ ਦੇ ਵੱਡੇ ਭਰਾ।
ਦਾਦਾ ਜੀ ਦੇ ਵੱਡੇ ਭਰਾ ਸੀ। ਤੁਸੀਂ ਮਿਲਦੇ ਸੀ ਉਹਨਾਂ ਨੂੰ, ਮੁਲਾਕਾਤ ਹੁੰਦੀ ਸੀ? ਪ੍ਰਧਾਨ ਮੰਤਰੀ ਦੇ ਟਾਈਮ ਹੁੰਦੀ ਸੀ ਜਾਂ ਉਸ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ?
ਦੋਨੋਂ। ਸ- ਪ੍ਰਧਾਨ ਮੰਤਰੀ ਦੇ ਟਾਈਮ ਵੀ ਸੀ ਤੇ ਉਸ ਦੇ ਬਾਅਦ ਵੀ ਮੈਂ ਆਪਣੇ ਮੰਮਾ ਤੇ ਆਪਣੇ ਭਰਾ ਤੇ ਆਪਣੇ ਪਿਓ ਨਾਲ ਆਂਦੀ ਸੀ ਇੱਥੇ ਤੇ ਉਹਨਾਂ ਨੂੰ ਮਿਲਦੀ ਸੀ।
ते जब आप मिलते थे, किस तरह से आ, कोई कोई ऐसी बात जो आपको याद रहे या आपको लगता है कि ये बात आ, कभी भूली नहीं जा सकती या उनको बाकी से अलग बनाती है, अलग?
ਹਰ ਚੀਜ਼ ਉਹਨਾਂ ਨੂੰ ਸਭ ਤੋਂ ਅਲੱਗ ਬਣਾਉਂਦੀ ਹੈ। ਮੇਰੇ ਭਰਾ ਨੇ ਥੋੜੇ ਸਮੇਂ ਬੋਲਿਆ ਕਿ ਉਹਨਾਂ ਉਹਨਾਂ ਦੇ ਵਾਕਣ ਕੋਈ ਜੋੜਾ ਨਹੀਂ ਕਰਦਾ। ਉਹ ਸਬਸੇ ਉਹ ਪੋਲਿਟਿਕਸ ਵਿੱਚ ਵੀ ਤੇ ਘਰ ਵਿੱਚ ਵੀ ਬਹੁਤ ਜੋੜੂ ਆਦਮੀ ਸਨ ਤੇ ਉਹਨਾਂ ਹਾਂਜੀ।
I think ਉਹ ਪੂਰੇ ਫੈਮਿਲੀ ਨੂੰ ਬਹੁਤ ਜ਼ਿਆਦਾ ਬੌਂਡ ਕਰਕੇ ਰੱਖਦੇ ਸੀ। ਹੀ ਘੱਟ ਬੋਲਦੇ ਸੀ, ਲੇਕਿਨ ਉਹਨਾਂ ਨੂੰ ਹਰ ਇੱਕ ਬਾਰੇ ਪਤਾ ਸੀ ਕੌਣ ਕੀ ਕਰ ਰਿਹਾ ਹੈ ਫੈਮਿਲੀ 'ਚ।
ਪਰਿਵਾਰ ਚ ਇੰਟਰਸਟ ਲੈਂਦੇ ਸੀ ਕਾਫੀ।
ਪਰ ਹਾਂ, ਮਤਲਬ ਘੱਟ ਬੋਲਦੇ ਸੀ।
ਬਹੁਤ ਜ਼ਿਆਦਾ।
ਉਹਨਾਂ ਦੀ ਜਿਹੜੀ ਵਾਈਫ ਹੈ ਸਾਡੀ, ਜਿਹੜੀ ਤਾਈ ਜੀ ਹਨ, ਉਹ ਅ, ਬਹੁਤ ਜ਼ਿਆਦਾ ਅੱਗੇ ਵੱਧ ਕੇ ਸਾਡੇ ਨਾਲ ਕਰਦੇ ਸੀ। ਇਨਫੈਕਟ ਉਹਨਾਂ ਤੇ ਮੇਰੇ ਨਾਲ ਬਹੁਤ ਜ਼ਿਆਦਾ ਇੱਕ ਤਰੀਕੇ ਦਾ ਡਾਕਟਰ, ਹਾਂਜੀ, ਬਿਲਕੁਲ ਜੀ, ਅ, ਗੁਰਸ਼ਰਨ ਤਾਈ ਜੀ ਜਿਹੜੇ ਨੇ, ਤੇ ਉਹਨਾਂ ਨਾਲ ਮੇਰਾ ਬਹੁਤ ਅੱਛਾ ਰਿਲੇਸ਼ਨਸ਼ਿਪ ਹੈ।
ਡਾਕਟਰ ਗੁਰਸ਼ਰਨ ਹੋਰਾਂ ਨੂੰ।
ਮਤਲਬ ਫੋਨਾਂ ਦੇ ਉੱਤੇ ਅਸੀਂ ਵੀ ਬਹੁਤ ਅਸੀਂ ਦੋਨੋਂ ਕੁਕਿੰਗ ਦੇ ਬੜੇ ਸ਼ੌਕੀਨ ਆ, ਤਾਂ ਅਸੀਂ ਦੋਨੋਂ ਇੱਕ ਦੂਜੇ ਨਾਲ ਗੱਲਾਂ ਕਰਕੇ ਤੇ ਇੱਕ ਦੂਜੇ ਨਾਲ
ਡਾਕਟਰ ਸਾਹਿਬ ਨੂੰ ਕੀ ਪਸੰਦ ਸੀ ਖਾਣ ਚ? ਕਦੇ ਡਾਕਟਰ ਗੁਰਸ਼ਰਨ ਹੋਰੀ ਦੱਸਦੇ?
ਹਲਕਾ ਖਾਣਾ, ਉਹ ਖਾਣੇ ਦੇ ਸ਼ੌਕੀਨ ਸਨ, ਬਟ ਹਾਂ,
ਮਿੱਠੇ ਦੇ ਸ਼ੌਕੀਨ ਕਾਫੀ ਸਨ। ਹਾਂ, ਮਿੱਠੇ ਦੇ ਸ਼ੌਕੀਨ ਤੇ ਕੇਕਸ ਬਣਾਉਂਦੇ ਨੇ ਮੇਰੀ ਮਦਰ, ਤੋਂ ਉਹਨਾਂ ਦੇ ਉਹਨਾਂ ਦੇ ਕੇਕਸ ਦੇ ਬੜੇ ਸ਼ੌਕੀਨ ਸਨ।
ਤਾਂ ਮੈਂ ਜਿਤਨੀ ਵਾਰ ਜਿਤਨੀ ਵਾਰ ਇਹ ਦਿੱਲੀ ਆਂਦਾ ਸੀ ਤੇ ਉਹਨਾਂ ਵਾਸਤੇ ਮੈਂ ਕੇਕ ਜ਼ਰੂਰ ਭੇਜਦੀ ਸੀ। ਉਹਨਾਂ ਨੂੰ ਮੇਰੇ ਹੱਥ ਦਾ ਕੇਕ ਬੜਾ ਅੱਛਾ ਲੱਗਦਾ ਸੀ।
ਕੁਛ ਹੋਰ ਪਰਿਵਾਰਕ ਮੈਂਬਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਕਿਸ ਤਰੀਕੇ ਨਾਲ ਦੇਖਦੇ ਹੋ ਏਡੀ ਵੱਡੀ ਸ਼ਖਸੀਅਤ ਦੇ ਮਾਲਕ ਔਰ ਉਹਨਾਂ ਦਾ ਪਰਿਵਾਰਕ ਮੈਂਬਰ ਹੋਣਾ, ਜਿਹਦੇ ਬਰਾਕ ਓਬਾਮਾ ਕਾਇਲ ਹੋਣ, ਜਿਸ ਦੇ ਕੰਮਾਂ ਨੂੰ ਲੈ ਕੇ ਦੁਨੀਆ ਪ੍ਰਸ਼ੰਸਾ ਕਰ ਰਹੀ ਹੈ? ਵਿਰੋਧੀ ਧਿਰ ਦੇ ਲੀਡਰ ਅਕਾਲੀ ਦਲ ਨੇ ਕਦੀ ਸੋਚਿਆ ਨਹੀਂ ਹੋਵੇਗਾ ਕਿ ਕਾਂਗਰਸ ਦਫ਼ਤਰ ਜਾਵਾਂਗੇ, ਉਹ ਵੀ ਇੱਥੇ ਅੱਜ ਪਹੁੰਚੇ ਨੇ।
It is, ਮੈਂ ਇੰਗਲਿਸ਼ ਵਿੱਚ ਬੋਲਣਾ ਚਾਹਾਂਗਾ, it is a privilege to be in his family, but I call it an act of God. India needed a man like him. We as a family got him as a gift, but this is a gift to India. ਇਹਨਾਂ ਤੋਂ ਅੱਛਾ leader, statesman, and when he says history will be kinder, ਤੁਸੀਂ ਜਨੂਨ ਦੇਖੋ, look at the people. He has not been working for the last ten years in public life, but ਤੁਸੀਂ ਦੇਖੋ ਕਿਤਨੇ ਲੋਕ ਆਏ ਹਨ, ਹੱਥ ਜੋੜ ਕੇ ਖੜੇ ਹਨ। ਤੇ thank you so much, ਤੁਸੀਂ ਸਾਨੂੰ ਓਪਰਚੁਨਿਟੀ ਦਿੱਤੀ ਹੈ। We still like to fold your hand.
ਤੁਹਾਨੂੰ ਤੁਹਾਨੂੰ ਉਹਨਾਂ ਦੀ ਕਿਹੜੀ ਗੱਲ ਯਾਦ ਰਹਿੰਦੀ ਹੈ ਜਦੋਂ ਤੁਸੀਂ ਮਿਲਦੇ ਸੀ? ਅਹ ਕਹਿੰਦੇ ਕਿ ਅਹ ਪਰਿਵਾਰ ਨਾਲ ਤਾਂ ਬੜੇ ਪਿਆਰ ਨਾਲ ਮਿਲਦੇ ਸੀ।
Very, very uh, humble family man, but his one word was very clear to every family, ਜੋ ਉਹਨਾਂ ਨੇ ਸਭ ਨੂੰ ਕਿਹਾ that do not use my name for any kind of personal or political purpose. ਮੇਰਾ ਨਾਂ ਤੁਸੀਂ ਕਦੀ ਯੂਜ਼ ਨਹੀਂ ਕਰੋਗੇ। You welcome as family, but don't use my name for any favour.
ਉਹ ਕਹਿੰਦੇ ਮੇਰਾ ਨਾਮ ਪਰਿਵਾਰ ਪਰਿਵਾਰ ਕਦੀ ਯੂਜ਼ ਨਾ ਕਰੇ ਕਿ ਮੈਂ।
ਅਸ ਕਦੀ ਯੂਜ਼ ਨਾ ਕਰੇ for any kind of favour. ਅਸੀਂ ਜੋ ਵੀ ਹਾਂ ਦੇਹਰਾਦੂਨ ਵਿੱਚ, we are on our own feet. ਅਸੀਂ ਕਦੀ ਕੋਈ ਫੇਵਰ ਨਹੀਂ ਮੰਗਿਆ, and he was very, very happy with that.
ਕਦੀ ਤੁਸੀਂ ਕਿਹਾ ਕਿ ਕਿਸੇ ਨੂੰ ਕਿ ਮੈਂ ਡਾਕਟਰ manmohan singh ਦੇ relative?
I always say that he is my uncle and uh, nothing else, no political usage at all. Not required.
ਤੁਹਾਨੂੰ ਕੀ ਲੱਗਦਾ ਕਿਹੜੀ ਅਜਿਹੀ ਗੱਲ ਜਿਹਦੇ ਕਰਕੇ ਦੁਨੀਆ ਸਭ ਤੋਂ ਜ਼ਿਆਦਾ ਯਾਦ ਕਰੇਗੀ? ਸਾਦਗੀ ਭਰਿਆ ਜੀਵਨ, ਇੱਕ ਮਰੂਤੀ ਅੱਠ ਸੌ ਕਹਿੰਦੇ ਘਰ 'ਚ ਉਦਾਂ ਹੀ ਖੜੀ ਹੈ, ਕਹਿੰਦੇ ਵੱਡੀਆਂ ਵੱਡੀਆਂ ਪੀਐਮ ਦੇ ਹੁੰਦੇ ਆ ਗੱਡੀਆਂ ਸੀਗੀਆਂ, ਉਹ ਕਹਿੰਦੇ ਕਿ ਨਹੀਂ ਮੇਰੀ ਤਾਂ ਆਪਣੀ ਪਹਿਲੀ ਕਮਾਈ ਦੀ ਮਰੂਤੀ ਅੱਠ ਸੌ ਆ, ਉਹਨੂੰ ਬਹੁਤ ਪਿਆਰ ਅੱਜ ਵੀ ਉਦਾਂ ਹੀ ਕਰਦੇ।
It's it's gone to his ਬਿਲਕੁਲ ਬਿਲਕੁਲ, even you're right about that. Uh, humbleness is the answer to God. ਅਗਰ ਤੁਸੀਂ ਹੱਥ ਜੋੜ ਕੇ humbleness ਨਾਲ ਤੁਸੀਂ ਰੱਬ ਨੂੰ ਜੀਤ ਸਕਦੇ ਹੋ। That is what he's taught us.
ਕਦੀ ਪਾਕਿਸਤਾਨ ਦੇ ਵੀ ਕਿੱਸੇ ਸ਼ੇਅਰ ਕਰਦੇ ਸੀ ਕਿ ਉੱਥੇ ਜਨਮ ਹੋਇਆ ਸੀ?
My father would know. ਪਾਪਾ ਨੂੰ ਬਹੁਤ ਕੁਝ ਪਤਾ ਹੋਏਗਾ ਤੇ can I introduce you to my father? ਉਹ because he is his first cousin, ਤਾਂ ਉਹ ਗੱਲ ਕਰ ਸਕਦੇ ਨੇ, but let me see ਕਿੱਥੇ ਨੇ। Give me one minute.
ਤਾਂ ਪਰਿਵਾਰ ਇਸ ਵੇਲੇ ਆਪਣੇ ਆਪਣੇ ਤਰੀਕੇ ਦੇ ਨਾਲ ਡਾਕਟਰ manmohan singh ਹੋਰਾਂ ਨੂੰ ਯਾਦ ਕਰ ਰਿਹਾ। ਪਰਿਵਾਰ ਨੇ ਇੱਕ ਬੜੀ ਅਹਿਮ ਤੇ ਇੰਟਰਸਟਿੰਗ ਗੱਲ ਕਹੀ। ਉਹਨਾਂ ਨੇ ਕਿਹਾ ਕਿ ਕਦੀ ਵੀ ਕਿਸੇ ਨੂੰ ਇਸ ਗੱਲ ਦਾ ਜ਼ਿਕਰ ਨਾ ਕਰਿਓ ਕਿ ਮੈਂ ਡਾਕਟਰ manmohan singh ਦੇ ਪਰਿਵਾਰ ਚੋਂ ਆ। ਇਸ ਚੀਜ਼ ਦਾ ਕੋਈ ਫਾਇਦਾ, ਇਸ ਚੀਜ਼ ਦਾ ਕੋਈ ਲਾਹਾ ਲੈਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕਦੀ ਨਾ ਕਰਿਓ। ਇਹ ਪਰਿਵਾਰ ਨੂੰ ਖਾਸ ਤੌਰ ਤੇ ਹਦਾਇਤਾਂ ਦਿੱਤੀਆਂ ਗਈਆਂ ਸੀ। ਅਮੂਮਨ ਅਸੀਂ ਦੇਖਦੇ ਹਾਂ ਕਿ ਜੇਕਰ ਕੋਈ ਐਮਐਲਏ ਬਣ ਜੇ ਜਾਂ ਐਮਪੀ ਬਣ ਜੇ ਜਾਂ ਕੋਈ ਮੰਤਰੀ ਬਣ ਜੇ ਤਾਂ ਉਸ ਦਾ ਪਰਿਵਾਰ ਕਾਫੀ ਜ਼ਿਆਦਾ ਇਹ ਕਹਿੰਦਾ ਕਿ ਅਸੀਂ ਫਲਾਣੇ ਦੇ ਰਿਸ਼ਤੇਦਾਰ ਹਾਂ, ਮੰਤਰੀ ਦੇ ਰਿਸ਼ਤੇਦਾਰ, ਐਮਐਲਏ ਦੇ ਰਿਸ਼ਤੇਦਾਰ ਹਾਂ। ਲੇਕਿਨ ਡਾਕਟਰ manmohan singh ਹੋਰਾਂ ਨੇ ਆਪਣੇ ਪਰਿਵਾਰ ਨੂੰ ਖਾਸ ਤੌਰ ਤੇ ਹਦਾਇਤ ਦਿੱਤੀ ਸੀ ਕਿ ਕਿਸੇ ਨੂੰ ਬਾਹਰ ਇਹ ਨਾ ਕਹੋ ਕਿ ਮੈਂ ਡਾਕਟਰ manmohan singh ਦਾ ਰਿਸ਼ਤੇਦਾਰ ਹਾਂ, ਡਾਕਟਰ manmohan singh ਦਾ ਭਾਂਜਾ ਜਾਂ ਭਤੀਜਾ। ਇਸ ਗੱਲ ਦਾ ਜ਼ਿਕਰ ਨਹੀਂ ਕਰਨਾ ਚਾਹੀਦਾ ਕਿ ਤੁਸੀਂ ਮੇਰੇ ਨਾਮ ਦਾ ਜਾਂ ਮੇਰੇ ਮੇਰੇ ਜਿਹੜੇ ਮੇਰੇ ਕੋਲ ਜਿਹੜਾ ਅਹੁਦਾ ਉਸ ਦਾ ਫਾਇਦਾ ਤੁਸੀਂ ਲਵੋ। ਇਹ ਤੁਸੀਂ ਬਿਲਕੁਲ ਕਿਸੇ ਵੀ ਕਿਸੇ ਦੇ ਨਾਲ ਕੋਈ ਗੱਲ ਨਹੀਂ ਕਰਨੀ। ਤੁਸੀਂ ਆਪਣਾ ਆਪਣੀ ਪਹਿਚਾਣ ਬਣਾਓ, ਆਪਣਾ ਰੁਤਬਾ ਬਣਾਓ ਔਰ ਪੰਜਾਬ ਦਾ, ਭਾਰਤ ਦਾ ਔਰ ਨਾਮ ਜਿਹੜਾ ਇਸ ਤਰੀਕੇ ਨਾਲ ਰੋਸ਼ਨ ਕਰੋ। ਇਹ ਡਾਕਟਰ manmohan singh ਹੋਰਾਂ ਨੇ ਖਾਸ ਤੌਰ ਤੇ ਹਦਾਇਤਾਂ ਜਿਹੜੀਆਂ ਪਰਿਵਾਰ ਨੂੰ ਦਿੱਤੀਆਂ ਹੋਈਆਂ ਸੀ। ਤਾਂ ਇਸ ਵੇਲੇ ਤਮਾਮ ਪਰਿਵਾਰਕ ਮੈਂਬਰ ਵੀ ਇੱਥੇ ਮੌਜੂਦ ਨੇ, ਜਿਹੜੇ ਨੇ ਤਸਵੀਰਾਂ ਅਸੀਂ ਦਿਖਾ ਰਹੇ ਹਾਂ ਕਾਂਗਰਸ ਭਵਨ ਦੇ ਬਾਹਰ ਦੀਆਂ। ਕੁਝ ਹੋਰ ਪਰਿਵਾਰਕ ਮੈਂਬਰ ਜਿਹੜੇ ਨੇ ਉਹ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਡੇ ਕੀ ਲੱਗਦੇ ਸੀ ਡਾਕਟਰ ਮਨਮੋਹਨ ਡਾਕਟਰ ਸਾਹਿਬ?
ਵੱਡੇ ਭਾਈ ਸਾਹਿਬ ਔਰ ਜੇਠ ਸਾਹਿਬ ਸਨ। ਤੇ ਹੁਣ ਕੀ ਕਹਿ ਸਕਦੇ ਹਾਂ, ਵੀ ਆਰ ਮਿਸਿੰਗ ਹਿਮ। ਬੜਾ ਦੁੱਖ ਦਾ ਟਾਈਮ ਹੈ, ਪਰ ਉਹਨਾਂ ਨੇ ਬਹੁਤ ਆਪਣੇ ਦੇਸ਼ ਵਾਸਤੇ, ਹਰ ਵਾਸਤੇ ਬਹੁਤ ਕੁਝ ਕੰਮ ਕੀਤਾ ਹੈਗਾ। ਬਹੁਤ ਕੁਆਇਟਲੀ, ਬਹੁਤ ਅੱਛੀ ਤਰ੍ਹਾਂ, ਪੀਸਫੁਲੀ, ਸਾਇਲੈਂਟ ਵਿੱਚ ਸਾਰਾ ਕੰਮ ਕੀਤਾ ਹੈਗਾ।
ਕੋਈ ਅਜਿਹੀ ਗੱਲ ਪਰਿਵਾਰ ਨੂੰ ਜਿਹੜੀ ਹਮੇਸ਼ਾ ਯਾਦ ਰਹਿੰਦੀ ਹੈ ਕਿ ਇਹ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਹੋਵੇ, ਜਾਂ ਇਹ ਜਿਵੇਂ ਉਹ ਦੱਸ ਰਹੇ ਸੀ ਕਿ ਹਲਕਾ ਖਾਣਾ ਪੀਣਾ ਉਹਨਾਂ ਨੂੰ ਬਹੁਤ ਪਸੰਦ ਸੀ, ਕੇਕ ਦੇ ਬੜੇ ਸ਼ੌਕੀਨ ਸੀ।
ਹਾਂ, ਮੈਂ ਸ਼ੂਗਰ ਪੇਸ਼ੈਂਟ ਸਾਂ, ਪਰ ਉਹਨਾਂ ਨੂੰ ਮਿੱਠਾ ਬਹੁਤ ਅੱਛਾ ਲੱਗਦਾ ਸੀ।
ਉਹ ਅਸੀਂ ਕਈ ਵਾਰੀ ਯਾਦ ਕਰਦੇ ਸਨ, ਕਹਿੰਦੇ ਸਨ, ਬਣਾਉਣ ਵਿੱਚ ਹੁੰਦਾ ਸੀ ਕਿ ਤੁਸੀਂ ਤਾਈ ਜੀ ਨੂੰ ਕਹਿਣਾ ਬਣਾ ਦੇ। ਪੁਰਾਣੀ ਗੱਲ ਹੈ, ਨਵੀਂ ਗੱਲ ਨਹੀਂ ਹੈ। ਉਹ ਫਿਰ ਬਣਾ ਕੇ ਦਿੰਦੇ ਹੁੰਦੇ ਸਨ, ਬੜਾ ਖੁਸ਼ ਹੁੰਦੇ ਸਨ।
ਕਹਿੰਦੇ ਪਰਿਵਾਰ ਨੂੰ ਹਦਾਇਤਾਂ ਵੀ ਦਿੱਤੀਆਂ ਸੀ ਕਿ ਇਹ ਨਹੀਂ ਕਹਿਣਾ ਕਿ ਮੈਂ ਡਾਕਟਰ manmohan singh ਦੇ ਪਰਿਵਾਰ ਤੋਂ, ਕਦੀ ਇਸ ਚੀਜ਼ ਦਾ ਫਾਇਦਾ ਨਾ ਚੁੱਕੋ।
ਉਹ ਕਦੀ ਨਹੀਂ ਕਹਿੰਦੇ ਸਨ ਮੇਰੇ ਵਾਸਤੇ ਕੁਝ, ਕਿਸੇ ਨੂੰ ਕੁਝ ਦੇ ਕੇ ਮੇਰੇ ਵਾਸਤੇ ਕੰਮ ਕਰਾਓ ਤੁਸੀਂ, ਨੈਵਰ। ਉਹ ਆਪਣਾ ਹੀ ਜੋ ਹੈ ਆਪਣੇ ਆਪ ਕਰੋ ਓਨ ਤੇ।
ਆਪਣੇ ਆਪ।
ਹਾਂ।